ਮੌਜੂਦਾ ਸਮੇਂ ਦੇ ਵਿੱਚ ਪਰਿਵਾਰਵਾਦ ਅੱਗੇ ਆ ਗਿਆ।
ਪਰਿਵਾਰ ਪਹਿਲਾਂ ਹੋ ਗਿਆ।
ਪਰਿਵਾਰ ਪਹਿਲਾਂ ਹੋ ਗਿਆ, ਨਿੱਜ ਪਹਿਲਾਂ ਹੋ ਗਿਆ, ਪੰਥ ਢੱਠੇ ਖੂਹ 'ਚ ਜਾਵੇ।
Akali Dal ਮੈਂ ਜੋ ਦੇਖਦਾ ਪਿੰਡਾਂ ਦੇ ਵਿੱਚ, ਸਾਡਾ ਮਾਲਵਾ ਏਰੀਆ, ਮੇਰਾ ਪਿੰਡ ਭਗਤ ਹੈ, ਉੱਥੇ ਬਜ਼ੁਰਗ ਇਹ ਕਹਿੰਦੇ ਹੁੰਦੇ ਸੀ ਯਾਰ ਕੁਝ ਮਰਜ਼ੀ ਹੋ ਜੇ ਸਾਡੀ ਵੋਟ ਤਾਂ Akali Dal ਨੂੰ ਜਾਣੀ ਹੈ।
ਕਿ ਸ਼੍ਰੋਮਣੀ Akali Dal ਦੂਜੀਆਂ ਪਾਰਟੀਆਂ ਨਾਲੋਂ ਬਿਲਕੁਲ ਅਲੱਗ ਹੈ, ਉਹਨੂੰ ਦੂਜੀਆਂ ਪਾਰਟੀਆਂ ਵਾਂਗ ਨਹੀਂ ਵੇਖਣਾ ਚਾਹੀਦਾ।
ਜਿਹੜਾ Akali Dal ਬਣਿਆ, ਪੁਨਰ ਸਰਜੀਤ ਬਣਿਆ, ਪੰਥ ਦੀ ਗੱਲ ਕਰਦਾ ਕਰਦਾ ਉਹ ਕਹਿੰਦਾ ਸੀ ਕਿ sukhbir badal ਹੋਣਾ ਨੇ ਕਬਜ਼ਾ ਕਰ ਲਿਆ, ਪਰ ਅੱਜ ਆਪ ਖੇਰੂ ਖੇਰੂ ਹੋਣ ਤੇ ਲੱਗੇ ਹੋਏ ਨੇ।
ਵਿਲੱਖਣਤਾ ਨੂੰ ਲੈ ਕੇ ਇੱਕ ਬਹਿਸ ਲੰਮੇ ਸਮੇਂ ਤੋਂ ਹੀ ਚੱਲ ਰਹੀ ਹੈ। ਜਦੋਂ ਸ਼੍ਰੋਮਣੀ Akali Dal ਬਾਦਲ ਦੇ ਵਿੱਚੋਂ ਅਸੀਂ ਬਾਹਰ ਆਏ ਹਾਂ, ਉਦੋਂ ਵੀ ਚੱਲ ਰਹੀ ਸੀ, ਉਹ ਮੌਜੂਦਾ ਸਮੇਂ ਦੇ ਵਿੱਚ ਵੀ ਚੱਲ ਰਹੀ ਹੈ ਤੇ ਅੱਗੇ ਵੀ ਚੱਲਦੀ ਰਹੇਗੀ। ਪਰ ਪਿਛਲੇ ਸਮੇਂ ਦੇ ਵਿੱਚ ਹਾਲਾਤ ਇਹੋ ਜਿਹੇ ਬਣ ਗਏ ਕਿ ਉਹ ਦੂਜੀਆਂ ਪਾਰਟੀਆਂ ਨਾਲੋਂ ਵੀ ਨਿਵਾਣ 'ਚ ਚਲਾ ਗਿਆ। ਫੈਡਰੇਸ਼ਨ ਦੇ ਅਲੱਗ-ਅਲੱਗ ਧੜਿਆਂ ਨੂੰ ਇਕੱਠਿਆਂ ਕਰਕੇ 19 ਜਨਵਰੀ 1995 ਨੂੰ All India Sikh Students Federation ਦਾ ਪ੍ਰਧਾਨ ਬਣਾਉਂਦੇ ਆ ਤੇ 96 ਦੇ ਵਿੱਚ ਇੱਕ ਕਾਨਫਰੰਸ ਹੁੰਦੀ ਹੈ ਔਰ ਉਸ ਕਾਨਫਰੰਸ ਦੇ ਵਿੱਚ ਮਾਘੀ ਦੇ ਮੌਕੇ ਉੱਤੇ ਮੈਂ ਵੀ ਮੁਕਤਸਰ ਸਾਹਿਬ ਜਾਂਦਾ, ਤਾਂ ਉੱਥੇ ਲਾਂਚ ਕੀਤਾ ਜਾਂਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜੀ, ਲਾਂਚ ਕੀਤਾ ਜਾਂਦਾ ਔਰ ਪੁੱਛਦੇ ਆ, ਆ ਬਾਦਲ ਸਾਹਿਬ ਬੈਠੇ ਆ, ਆ ਟੌਹੜਾ ਸਾਹਿਬ ਬੈਠੇ, ਕੋਈ ਫੋਟੋ ਲੱਭ ਜੇਗੀ ਮੈਂ ਤੁਹਾਨੂੰ ਭੇਜ ਦਿਆਂ, ਵਿਚਕਾਰ ਮੈਂ ਬੈਠਾ।
ਜੀ। ਹੂੰ ਜੀ। ਲਾਂਚ ਕੀਤਾ ਜਾਂਦਾ। ਹੂੰ
ਤੁਸੀਂ ਦੇਖੋ 1996 ਦੀ ਗੱਲ ਏ।
ਜੀ।
ਤਾਂ ਉਹ ਪੁੱਛਦੇ ਕਿ ਕਾਕਾ ਜੀ ਕਿਵੇਂ ਬੋਲੇ ਆ? ਉਹ ਕਹਿੰਦੇ ਜੀ ਠੀਕ ਹੀ ਏ, ਡਿਪਟੀ ਮੁੱਖ ਮੰਤਰੀ ਵੀ ਬਣ ਗਏ, ਕੇਂਦਰੀ ਰਾਜ ਮੰਤਰੀ ਵੀ ਬਣ ਗਏ, MLA ਵੀ ਬਣ ਗਏ, MP ਵੀ ਬਣ ਗਏ।
ਜੀ।
ਹਾਂਜੀ, ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਬਾਪੂ 5 ਵਾਰੀ ਮੁੱਖ ਮੰਤਰੀ ਬਣ ਗਏ। ਲੇਕਿਨ ਸਾਡੇ ਵਿੱਚ ਕੀ ਘਾਟ ਸੀ? ਕਿਉਂਕਿ ਉਹ ਇੱਕ ਰਾਜਨੀਤਿਕ ਬਾਪੂ ਦੇ ਬੇਟੇ ਸਨ, ਅਸੀਂ ਆਮ ਘਰਾਂ ਦੇ ਵਿੱਚੋਂ ਆਏ ਸੀ।
ਹੂੰ ਹੂੰ
ਲੇਕਿਨ ਜਿਹੜੇ ਸਾਡੇ ਹੱਕ ਸੀ ਉਹ ਸਾਡੇ ਕੋਲ ਖੋਹ ਕੇ ਉਹਨਾਂ ਨੇ ਜਵਾਈਆਂ, ਭਾਈਆਂ, ਪੁੱਤਰਾਂ, ਭਤੀਜਿਆਂ ਦੇ ਵਿੱਚ ਪਰਿਵਾਰ 'ਚ ਵੰਡ ਦਿੱਤੇ।
ਪਰਿਵਾਰ ਚ ਵੰਡ ਤੇ। ਜਿਹੜੀ ਗੱਲ ਆਪਾਂ Akali Dal ਦੀ ਕਰਦੇ ਹਾਂ ਵੀ Akali Dal, ਮੈਂ ਜੋ ਦੇਖਦਾ ਪਿੰਡਾਂ ਦੇ ਵਿੱਚ, ਸਾਡਾ ਮਾਲਵਾ ਏਰੀਆ, ਮੇਰਾ ਪਿੰਡ ਭਗਤ ਹੈ, ਉੱਥੇ ਬਜ਼ੁਰਗ ਇਹ ਕਹਿੰਦੇ ਹੁੰਦੇ ਸੀ ਯਾਰ ਕੁਝ ਮਰਜ਼ੀ ਹੋ ਜੇ ਸਾਡੀ ਵੋਟ ਤਾਂ Akali Dal ਨੂੰ ਜਾਣੀ ਹੈ, ਮਤਲਬ ਮਾਣ ਹੋਣ ਤੇ ਮਹਿਸੂਸ ਹੁੰਦਾ ਸੀ। ਅੱਜ ਕਿਉਂ ਸ਼ਰਮ ਮਹਿਸੂਸ ਹੁੰਦੀ ਹੈ ਲੋਕਾਂ ਨੂੰ?
ਦੇਖੋ, ਸ਼੍ਰੋਮਣੀ Akali Dal ਦਾ ਜੇ ਇਤਿਹਾਸ ਪੜ੍ਹੀਏ, ਬਹੁਤ ਸਾਰੇ ਬੰਦੇ ਕਹਿੰਦੇ ਆ ਕਿ ਵੇਖੋ ਜੀ Akali Dal ਦਾ ਡਾਊਨਫਾਲ ਆ ਗਿਆ। ਉਹ ਡਾਊਨਫਾਲ ਵੇਖਦੇ ਆ ਕਿ ਉਹ ਸੱਤਾ ਦੇ ਵਿੱਚ ਨਹੀਂ ਆਇਆ, ਪਰ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ।
ਹੂੰ ਨਹੀਂ, ਲੋਕਾਂ ਦੀਆਂ ਨਜ਼ਰਾਂ ਤੋਂ ਉਤਰਿਆ Akali Dal.
ਸੱਤਾ ਸ਼੍ਰੋਮਣੀ Akali Dal ਜਦੋਂ ਬਣਾਇਆ ਗਿਆ ਸੀ ਸਾਡੇ ਪੁਰਖਿਆਂ ਨੇ, ਤਾਂ ਉਦੋਂ ਉਹ ਸਿੱਖੀ ਸਿਧਾਂਤਾਂ ਨਾਲ ਪ੍ਰਣਾਇਆ ਹੋਇਆ ਸੀ ਔਰ ਉਹਦੇ ਸਾਹਮਣੇ ਵੱਡੀਆਂ ਜ਼ਿੰਮੇਵਾਰੀਆਂ ਸੀ।
ਜੀ।
ਉਸ ਵੇਲੇ ਆਜ਼ਾਦੀ ਦੀ ਜੰਗ ਲੜੀ ਜਾ ਰਹੀ ਸੀ, ਦੇਸ਼ ਦੀ ਆਜ਼ਾਦੀ ਦੀ, ਔਰ ਜਿਹੜੇ ਮਹੰਤ ਸੀ ਉਹ ਗੁਰਦੁਆਰਿਆਂ ਤੇ ਕਬਜ਼ਾ ਕਰੀ ਬੈਠੇ ਸੀ। ਲੇਕਿਨ ਇੱਕ ਸਮਾਂ ਐਸਾ ਆ ਗਿਆ ਕਿ ਉਹ ਮਹੰਤਾਂ ਵਾਂਗ ਹੀ ਸਾਡੀ ਲੀਡਰਸ਼ਿਪ ਨੇ ਚੱਲਣਾ ਸ਼ੁਰੂ ਕਰਤਾ, ਕਬਜ਼ਾਧਾਰੀ ਨੀਤੀ।
ਹੂੰ ਨਹੀਂ, ਪਰ ਲੋਕ ਕਿਹੜੇ ਅਕਾਲੀ ਦਲ ਨੂੰ ਮੰਨਣ? ਲੋਕ ਤਾਂ ਇਸ ਚੀਜ਼ 'ਚ ਉਲਝੇ ਬੈਠੇ ਆ, ਕਿੱਧਰ ਜਾਈਏ?
ਦੇਖੋ, ਹੁਣ ਬੀਜੇਪੀ ਏ, ਉਹ ਆਰਐਸਐਸ ਤੋਂ ਸੇਧ ਲੈ ਕੇ ਚੱਲਦੀ, ਉਹ ਜੋ ਉਹ ਕਹਿੰਦੇ ਆ ਉਸ ਕਰਦੇ ਆ।
ਉਹੀ ਕਰਨਾ ਉਹਨਾਂ
ਤੁਸੀਂ ਇਹ ਦੇਖੋ, ਆ ਬੀਤੇ ਦਿਨ ਇੱਕ ਫੈਸਲਾ ਕੀਤਾ ਮੌਜੂਦਾ ਸਿੰਘ ਸਾਹਿਬਾਨਾਂ ਨੇ, ਤੇ ਦੋਸ਼ੀਆਂ ਦੀ ਕਤਾਰ ਵਿੱਚ ਕੌਣ ਖੜੇ ਸੀ?
ਜੀ।
ਗਿਆਨੀ ਗੁਰਬਚਨ ਸਿੰਘ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ।
ਵੀ ਤੁਸੀਂ ਕਹਿੰਦੇ ਹੋ ਕਿ ਬੀਜੇਪੀ ਆਰਐਸਐਸ ਦੀ ਸੁਣਦੀ ਹੈ, ਪਰ ਬੀਜੇਪੀ ਬਾਰੇ ਇਹ ਵੀ ਕਿਹਾ ਜਾਂਦਾ ਕਿ ਜਿਹਦੇ ਨਾਲ ਉਹ ਸਾਂਝ ਪਾਉਂਦੀ ਹੈ ਉਹ ਖਤਮ ਹੀ ਹੋ ਜਾਂਦਾ ਬੰਦਾ।
ਹਾਂ ਹਾਂ,
ਜਿਹੜੀ 1997 ਦੇ ਵਿੱਚ ਸਾਂਝ ਪਈ, ਤੁਹਾਨੂੰ ਨਹੀਂ ਲੱਗਦਾ ਕਿ ਅੱਜ ਸਾਰੇ ਧੜੇ ਬੀਜੇਪੀ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਖਤਮ ਵੀ ਹੋ ਸਕਦੇ ਨੇ?
ਦੇਖੋ,
Untitled with happy Bhagta ਤੁਸੀਂ ਦੇਖ ਰਹੇ ਹੋ। ਪੰਜਾਬ ਦੇ ਵਿੱਚ ਸਿਆਸਤ ਹਮੇਸ਼ਾ ਗਰਮ ਰਹਿੰਦੀ ਹੈ, ਅਕਾਲੀ ਚਰਚਾ 'ਚ ਰਹਿੰਦੇ ਨੇ ਹਮੇਸ਼ਾ। ਤਰਨਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਵੀ ਚਰਚਾ ਛਿੜੀ ਕਿ ਅਕਾਲੀ ਦਲ ਵਾਪਸ ਆਏਗਾ ਜਾਂ ਨਹੀਂ ਆਏਗਾ। ਅਕਾਲੀ ਦਲ ਦੇ ਬਹੁਤ ਸਾਰੇ ਧੜੇ ਬਣ ਗਏ, ਲੋਕ ਸੋਚਦੇ ਕਿ ਕਿਹੜੇ ਅਕਾਲੀ ਦਲ ਵੱਲ ਜਾਈਏ। ਸਾਡੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਵੱਲੋਂ ਮੁੱਖ ਬੁਲਾਰੇ Karnail Singh Peermohammad, ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਬਿਲਕੁਲ ਚੜ੍ਹਦੀ ਕਲਾ ਜੀ।
ਸਿਹਤ ਠੀਕ ਹੈ ਤੁਹਾਡੀ? ਤੁਹਾਡੀ ਸਿਹਤ ਠੀਕ ਹੈ। ਅਕਾਲੀ ਦਲ ਦੀ ਆਪਾਂ ਗੱਲ ਕਰਦੇ ਹਾਂ। ਜਿਹੜਾ ਅਕਾਲੀ ਦਲ ਬਣਿਆ, ਪੁਨਰ ਸਰਜੀਤ ਬਣਿਆ, ਪੰਥ ਦੀ ਗੱਲ ਕਰਦਾ ਕਰਦਾ ਉਹ ਕਹਿੰਦਾ ਸੀ ਕਿ sukhbir badal ਹੋਣਾਂ ਨੇ ਕਬਜ਼ਾ ਕਰ ਲਿਆ, ਪਰ ਅੱਜ ਆਪ ਖੇਰੂ ਖੇਰੂ ਹੋਣ ਤੇ ਲੱਗੇ ਹੋਏ ਨੇ।
ਦੇਖੋ, ਇਹ ਪਰਸੈਪਸ਼ਨ ਬਣਾਈ ਜਾ ਰਹੀ ਹੈ ਕਿ ਖੇਰੂ ਖੇਰੂ ਹੋ ਰਹੇ ਆ। ਨਹੀਂ, ਅਸਲ ਦੇ ਵਿੱਚ ਸਿਧਾਂਤਕ ਸੋਚ ਨਾਲ ਪ੍ਰਣਾਏ ਹੋਏ ਜਿਹੜੇ ਆਗੂ ਨੇ, ਉਹ ਇਹ ਮਹਿਸੂਸ ਕਰ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਰਿਵਾਈਵ ਕਿਵੇਂ ਹੋਵੇ।
ਹੂੰ ਹੂੰ
ਉਹਦੇ ਵਿੱਚ ਵਿਲੱਖਣਤਾ ਨੂੰ ਲੈ ਕੇ ਇੱਕ ਬਹਿਸ ਲੰਮੇ ਸਮੇਂ ਤੋਂ ਹੀ ਚੱਲ ਰਹੀ ਹੈ। ਜਦੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚੋਂ ਅਸੀਂ ਬਾਹਰ ਆਏ ਹਾਂ, ਉਦੋਂ ਵੀ ਚੱਲ ਰਹੀ ਸੀ, ਉਹ ਮੌਜੂਦਾ ਸਮੇਂ ਦੇ ਵਿੱਚ ਵੀ ਚੱਲ ਰਹੀ ਹੈ ਤੇ ਅੱਗੇ ਵੀ ਚੱਲਦੀ ਰਹੇਗੀ, ਕਿਉਂਕਿ ਜਿਉਂਦੀਆਂ ਜਾਗਦੀਆਂ ਕੌਮਾਂ ਜਾਂ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ, ਜਿਹੜੀਆਂ ਸਿਧਾਂਤ ਨਾਲ ਬੱਝੀਆਂ ਹੁੰਦੀਆਂ, ਸੋਚ ਨਾਲ ਬੱਝੀਆਂ ਹੁੰਦੀਆਂ ਨੇ, ਉਹ ਹਮੇਸ਼ਾ ਆਪਣਾ ਅਧਿਐਨ ਕਰਦੀਆਂ ਰਹਿੰਦੀਆਂ।
ਜੀ। ਜੀ।
ਪਾਣੀ ਵੀ ਜਿਹੜਾ ਇੱਕ ਜਗ੍ਹਾ ਦੇ ਉੱਤੇ ਖੜਾ ਰਹੇ ਤੇ ਮੁਸ਼ਕ ਜਾਂਦਾ, ਤੇ ਜੇ ਪਾਣੀ ਦਾ ਵਹਾਅ ਚੱਲਦਾ ਰਹੇ ਤਾਂ ਉਹ ਨਿਰਮਲ ਪਾਣੀ ਰਹਿੰਦਾ।
ਹੂੰ ਹੂੰ
ਇਸੇ ਤਰੀਕੇ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ, ਇੱਕ ਭਗਤਾ ਜੀ ਮੈਂ ਗੱਲ ਦੱਸਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਦੂਜੀਆਂ ਪਾਰਟੀਆਂ ਨਾਲੋਂ ਬਿਲਕੁਲ ਅਲੱਗ ਏ, ਉਹਨੂੰ ਦੂਜੀਆਂ ਪਾਰਟੀਆਂ ਵਾਂਗ ਨਹੀਂ ਵੇਖਣਾ ਚਾਹੀਦਾ।
ਹੂੰ
ਪਰ ਪਿਛਲੇ ਸਮੇਂ ਦੇ ਵਿੱਚ ਹਾਲਾਤ ਇਹੋ ਜਿਹੇ ਬਣ ਗਏ ਕਿ ਉਹ ਦੂਜੀਆਂ ਪਾਰਟੀਆਂ ਨਾਲੋਂ ਵੀ ਨਿਵਾਣ 'ਚ ਚਲਾ ਗਿਆ।
ਜੀ।
ਦੂਜੀਆਂ ਪਾਰਟੀਆਂ ਦਾ ਮਤਲਬ ਇਹ ਆ ਕਿ ਬਹੁਤ ਸਾਰੀਆਂ ਪਾਰਟੀਆਂ ਨੇ, ਉਹਨਾਂ ਨੂੰ ਧਰਮ ਨਾਲ ਕੋਈ ਵਾਸਤਾ ਨਹੀਂਗਾ।
ਹੂੰ
ਆਮ ਆਦਮੀ ਪਾਰਟੀ ਏ, ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਨਾਅਰਾ ਨਹੀਂ ਦਿੱਤਾ, ਲੇਕਿਨ ਉਹਨਾਂ ਨੇ ਜਿਹੜੀਆਂ ਅਕਾਲੀ ਦਲ ਦੇ ਉੱਪਰ ਦੋਸ਼ ਲੱਗੇ ਸੀ, ਉਹਨਾਂ ਨੂੰ ਇੱਕ ਪਬਲਿਕ ਦੇ ਵਿੱਚ ਲਿਜਾ ਕੇ ਕਹਿ ਦਿੱਤਾ ਕਿ ਆਹ ਅਕਾਲੀਆਂ ਨੇ ਮਾੜੇ ਕੰਮ ਕੀਤੇ, ਅਸੀਂ ਇਹਨਾਂ ਨੂੰ ਸਹੀ ਕਰਾਂਗੇ, ਇਹ ਤਾਂ ਜ਼ਰੂਰ ਕਿਹਾ, ਲੇਕਿਨ ਉਹਨਾਂ ਨੇ ਆਪਣੇ ਵੱਲੋਂ ਕੋਈ ਨਾਅਰਾ ਨਹੀਂ ਦਿੱਤਾ।
ਜੀ।
ਲੇਕਿਨ ਜਿਹੜਾ Akali Dal 14 ਦਸੰਬਰ 1920 ਨੂੰ ਬਣਿਆ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਹਨੇ ਇੱਕ ਨਾਅਰਾ ਦਿੱਤਾ ਸੀ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਹੂੰ
ਹਾਂਜੀ, ਉਹਨੇ ਨਾਅਰਾ ਦਿੱਤਾ ਸੀ ਪੰਥ ਪਹਿਲਾਂ ਤੇ ਮੇਰੇ ਜਿਹੜੇ ਪਰਿਵਾਰਕ ਮਸਲੇ ਨੇ ਜਾਂ ਮੇਰੇ ਨਿੱਜੀ ਮਸਲੇ ਨੇ ਉਹ ਬਾਅਦ ਦੇ ਵਿੱਚ ਹੋਣਗੇ।
ਹੂੰ
ਲੇਕਿਨ ਮੌਜੂਦਾ ਸਮੇਂ ਦੇ ਵਿੱਚ ਪਰਿਵਾਰਵਾਦ ਅੱਗੇ ਆ ਗਿਆ, ਪਰਿਵਾਰ ਪਹਿਲਾਂ ਹੋ ਗਿਆ, ਨਿੱਜ ਪਹਿਲਾਂ ਹੋ ਗਿਆ, ਨਿੱਜ ਪ੍ਰਸਤੀ ਪਹਿਲਾਂ ਹੋ ਗਈ।
ਪਰਿਵਾਰ ਪਹਿਲਾਂ ਹੋ ਗਿਆ, ਜੀ।
ਪੰਥ ਵਸੇ ਮੈਂ ਉਜੜਾਂ ਮਨ ਚੌਕ ਹਨੇਰਾ, ਜਿਹੜਾ ਗੁਰੂ ਪਾਤਸ਼ਾਹ ਨੇ ਸਾਨੂੰ ਇੱਕ ਵੱਡਾ ਇੱਕ ਸਿਧਾਂਤ ਬਖਸ਼ਿਆ, ਅਸੀਂ ਤਾਂ ਉਹਦੇ ਪਹਿਰੇਦਾਰ ਬਣਨਾ ਸੀ, ਲੇਕਿਨ ਅਸੀਂ ਕਿਹਾ ਕਿ ਪੰਥ ਢੱਠੇ ਖੂਹ 'ਚ ਜਾਵੇ, ਲੇਕਿਨ ਸਾਡੇ ਘਰ ਬਾਹਰ ਸਾਡੀਆਂ ਕੋਠੀਆਂ, ਮਹਿਲ ਮਾੜੀਆਂ, ਸਾਡੇ ਵੱਡੇ ਰੁਤਬੇ ਤੇ ਸਾਡੇ ਪਰਿਵਾਰ ਜਿਹੜੇ ਆ ਉਹ ਹਰ ਪਾਸੇ ਨਜ਼ਰ ਆਉਣੇ ਚਾਹੀਦੇ ਆ।
ਹੂੰ ਜੀ। ਹੂੰ
ਮੈਂ ਕਈ ਵਾਰੀ ਸੋਚਦਾ, ਮੇਰੇ ਸਾਹਮਣੇ 1996 ਦੇ ਵਿੱਚ, 1995 ਦੇ ਵਿੱਚ ਪੰਜ ਸਿੰਘ ਸਾਹਿਬਾਨ ਮੈਨੂੰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਬਾਕੀ ਸਿੰਘ ਸਾਹਿਬਾਨ ਇੱਕ ਫੈਸਲਾ ਕਰਕੇ ਫੈਡਰੇਸ਼ਨ ਦੇ ਅਲੱਗ-ਅਲੱਗ ਧੜਿਆਂ ਨੂੰ ਇਕੱਠਿਆਂ ਕਰਕੇ 19 ਜਨਵਰੀ 1995 ਨੂੰ All India Sikh Students Federation ਦਾ ਪ੍ਰਧਾਨ ਬਣਾਉਂਦੇ ਆ।
ਜੀ। ਹੂੰ
ਤੇ 96 ਦੇ ਵਿੱਚ ਇੱਕ ਕਾਨਫਰੰਸ ਹੁੰਦੀ ਹੈ ਔਰ ਉਸ ਕਾਨਫਰੰਸ ਦੇ ਵਿੱਚ ਮਾਘੀ ਦੇ ਮੌਕੇ ਦੇ ਉੱਤੇ ਮੈਂ ਵੀ ਮੁਕਤਸਰ ਸਾਹਿਬ ਜਾਂਦਾ, ਤਾਂ ਉੱਥੇ ਲਾਂਚ ਕੀਤਾ ਜਾਂਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ।
ਜੀ। ਹੂੰ ਲਾਂਚ ਕੀਤਾ ਜਾਂਦਾ,
ਹਾਂਜੀ, ਲਾਂਚ ਕੀਤਾ ਜਾਂਦਾ ਔਰ ਪੁੱਛਦੇ ਆ, ਬਾਦਲ ਸਾਹਿਬ ਬੈਠੇ ਆ, ਆ ਟੌਹੜਾ ਸਾਹਿਬ ਬੈਠੇ, ਕੋਈ ਫੋਟੋ ਲੱਭ ਜੇਗੀ ਮੈਂ ਤੁਹਾਨੂੰ ਭੇਜਦਾ, ਵਿਚਕਾਰ ਮੈਂ ਬੈਠਾ।
ਹੂੰ
ਤੁਸੀਂ ਦੇਖੋ 1996 ਦੀ ਗੱਲ ਏ।
ਜੀ।
ਤਾਂ ਉਹ ਪੁੱਛਦੇ ਕਿ ਕਾਕਾ ਜੀ ਕਿਵੇਂ ਬੋਲੇ ਆ? ਉਹ ਕਹਿੰਦੇ ਜੀ ਠੀਕ ਹੀ ਏ। ਟੌਹੜਾ ਸਾਹਿਬ ਅੱਗੋਂ ਬੋਲਦੇ ਆ, ਜੋ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੋਇਆ ਮੈਂ ਉਹ ਦੱਸ ਰਿਹਾ।
ਹੂੰ
ਉਹ ਕਹਿੰਦੇ ਕਿ ਠੀਕ ਹੀ ਏ, ਮਤਲਬ ਕਿ ਉਹਨਾਂ ਨੇ ਉਹਨੂੰ ਪੁੱਛਿਆ ਕਿ ਬਾਦਲ ਸਾਹਿਬ ਨੇ ਕਿ ਕਿਵੇਂ ਬੋਲੇ ਆ। 1996 ਤੋਂ ਲੈ ਕੇ ਅੱਜ ਤੱਕ ਉਹ ਡਿਪਟੀ ਮੁੱਖ ਮੰਤਰੀ ਵੀ ਬਣ ਗਏ, ਕੇਂਦਰੀ ਰਾਜ ਮੰਤਰੀ ਵੀ ਬਣ ਗਏ, MLA ਵੀ ਬਣ ਗਏ, MP ਵੀ ਬਣ ਗਏ।
ਜੀ।
ਹਾਂਜੀ, ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਬਾਪੂ ਪੰਜ ਵਾਰੀ ਮੁੱਖ ਮੰਤਰੀ ਬਣ ਗਏ।
ਹੂੰ
ਔਰ ਮੇਰੇ ਸਾਹਮਣੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਸੁਨਾਮ ਦੀ ਇਲੈਕਸ਼ਨ ਸਭ ਤੋਂ ਪਹਿਲਾਂ ਉਹਨਾਂ ਦੀ ਕੰਪੇਨ ਅਸੀਂ ਕੀਤੀ।
ਜੀ।
ਹਾਂਜੀ, ਪੰਜ ਵਾਰ ਉਹ MLA ਬਣ ਗਏ।
ਹੂੰ
ਲੇਕਿਨ ਸਾਡੇ ਵਿੱਚ ਕੀ ਘਾਟ ਸੀ? ਕਿਉਂਕਿ ਉਹ ਇੱਕ ਰਾਜਨੀਤਿਕ ਬਾਪੂ ਦੇ ਬੇਟੇ ਸਨ, ਅਸੀਂ ਆਮ ਘਰਾਂ ਦੇ ਵਿੱਚੋਂ ਆਏ ਸੀ।
ਹੂੰ ਹੂੰ
ਲੇਕਿਨ ਜਿਹੜੇ ਸਾਡੇ ਹੱਕ ਸੀ ਉਹ ਸਾਡੇ ਕੋਲ ਖੋਹ ਕੇ ਉਹਨਾਂ ਨੇ ਜਵਾਈਆਂ, ਭਾਈਆਂ, ਪੁੱਤਰਾਂ, ਭਤੀਜਿਆਂ ਦੇ ਵਿੱਚ ਪਰਿਵਾਰ 'ਚ ਵੰਡ ਦਿੱਤੇ।
ਪਰਿਵਾਰ ਚ ਵੰਡ ਤੇ। ਹੂੰ ਨਹੀਂ, ਪਰ ਤੁਹਾਡੇ 'ਚ ਕਦੇ ਰੋਸਾ ਨਜ਼ਰ ਨਹੀਂ ਆਇਆ।
ਇਹ ਤਾਂ ਦੋ ਮਿਸਾਲਾਂ ਨੇ। ਰੋਸਾ ਪਤਾ ਕੀ ਹੁੰਦਾ ਜੀ, ਅਸੀਂ ਤਾਂ ਜਿਵੇਂ ਕਿਸਾਨ ਨੂੰ ਇੱਕ ਬੋਨਸ ਮਿਲ ਜਾਂਦਾ ਨਾ, ਕਿਸਾਨ ਨੂੰ, ਕਿਸਾਨ ਫਸਲ ਵੇਚ ਕੇ ਆ ਗਿਆ, ਉਹਨੂੰ ਇੱਕ ਬੋਨਸ ਮਿਲ ਜਾਂਦਾ ਤੇ ਉਹ ਫਿਰ ਮਹਿਸੂਸ ਕਰਦਾ ਕਿ ਯਾਰ ਇਹ ਵੀ, ਇਹ ਨਾ ਵੀ ਦਿੰਦੇ ਤੇ ਤਾਂ ਵੀ ਸੀ।
ਹੂੰ ਹੂੰ ਜੀ। ਇਹੀ ਬਹੁਤ ਆ, ਇਹੀ ਬਹੁਤ ਆ।
ਸਾਨੂੰ ਤਾਂ ਸਾਡੀ ਜ਼ਿੰਦਗੀ ਜਿਹੜੇ ਅੱਜ ਆ ਜਿਹੜੇ ਪਲ ਸਾਨੂੰ ਮਿਲ ਗਏ ਆ ਕਿ ਅਸੀਂ ਅਸੀਂ ਤਾਂ ਇਹ ਗੁਰੂ ਪਾਤਸ਼ਾਹ ਦਾ ਸ਼ੁਕਰਾਨਾ ਇਹ ਕਰਦੇ ਆ।
ਹੂੰ ਜੀ।
ਸਾਥੀ ਸਾਡੇ ਜਿਹੜੇ ਉਸ ਵੇਲੇ ਜਦੋਂ ਉਹਨਾਂ ਨਿਗਾਹ ਮਾਰੀ ਦੀ ਏ, ਉਹ ਸਾਰੇ ਸ਼ਹਾਦਤ ਦਾ ਜਾਮ ਪੀ ਗਏ ਜਾਂ ਕੁਝ ਨੂੰ ਸਾਡੇ ਆਪਣਿਆਂ ਨੇ ਸ਼ਹੀਦ ਕਰ ਦਿੱਤਾ।
ਹੂੰ ਜੀ।
ਹਾਂਜੀ, ਲੇਕਿਨ ਅਸੀਂ ਉਹਨਾਂ ਦੇ ਵਿੱਚੋਂ ਅੱਜ ਬਚੇ ਆ ਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜਿਹੜਾ ਕਰਜ਼ ਸਾਡੇ ਸਿਰ ਤੇ ਆ, ਕੌਮੀ ਫਰਜ਼ ਨੇ, ਅਸੀਂ ਉਹਨਾਂ ਨੂੰ ਕਿਵੇਂ ਨਿਭਾਈਏ।
ਜੀ। ਹੂੰ ਹੂੰ
ਉਹਨਾਂ ਪ੍ਰਤੀ ਸਾਡੀ ਇੱਕ ਪਹਿਰੇਦਾਰੀ ਬਣਦੀ ਏ, ਸਾਡੀ ਸੋਚ ਬਣਦੀ ਏ, ਸਾਡੀ ਡਿਊਟੀ ਬਣਦੀ, ਉਹਨੂੰ ਅਸੀਂ ਕਿਵੇਂ ਨਿਭਾਈਏ।
ਜੀ।
ਅਸੀਂ ਤਾਂ ਉਹਦੇ ਉੱਤੇ ਲੱਗੇ ਹੋਏ ਹਾਂ।
ਜਿਹੜੀ ਗੱਲ ਆਪਾਂ Akali Dal ਦੀ ਕਰਦੇ ਹਾਂ ਵੀ Akali Dal, ਮੈਂ ਜੋ ਦੇਖਦਾ ਪਿੰਡਾਂ ਦੇ ਵਿੱਚ, ਸਾਡਾ ਮਾਲਵਾ ਏਰੀਆ, ਮੇਰਾ ਪਿੰਡ ਭਗਤਾ ਹੈ, ਉੱਥੇ ਬਜ਼ੁਰਗ ਇਹ ਕਹਿੰਦੇ ਹੁੰਦੇ ਸੀ ਯਾਰ ਕੁਝ ਮਰਜ਼ੀ ਹੋ ਜੇ ਸਾਡੀ ਵੋਟ ਤਾਂ Akali Dal ਨੂੰ ਜਾਣੀ ਹੈ, ਮਤਲਬ ਮਾਣ ਹੋਣ ਤੇ ਮਹਿਸੂਸ ਹੁੰਦਾ ਸੀ। ਅੱਜ ਕਿਉਂ ਸ਼ਰਮ ਮਹਿਸੂਸ ਹੁੰਦੀ ਹੈ ਲੋਕਾਂ ਨੂੰ Akali Dal?
ਦੇਖੋ, ਦੁਨੀਆ ਦੇ ਵਿੱਚ ਬਦਲਾਅ ਤਾਂ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ।
ਹੂੰ
ਬਦਲਾਅ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਇੱਕ ਪਾਰਟੀ ਜਿਹੜੀ ਹੈ ਉਹ ਸਦਾ ਹੀ ਸੱਤਾ ਦੇ ਵਿੱਚ ਰਵੇ।
ਜੀ।
ਸ਼੍ਰੋਮਣੀ Akali Dal ਨਾ ਇਸ ਵਾਸਤੇ ਬਣਿਆ ਸੀ।
ਹੂੰ
ਸ਼੍ਰੋਮਣੀ Akali Dal ਦਾ ਜੇ ਇਤਿਹਾਸ ਪੜ੍ਹੀਏ, ਬਹੁਤ ਸਾਰੇ ਬੰਦੇ ਕਹਿੰਦੇ ਆ ਕਿ ਵੇਖੋ ਜੀ Akali Dal ਦਾ ਡਾਊਨਫਾਲ ਆ ਗਿਆ। ਉਹ ਡਾਊਨਫਾਲ ਵੇਖਦੇ ਆ ਕਿ ਉਹ ਸੱਤਾ ਦੇ ਵਿੱਚ ਨਹੀਂ ਆਇਆ, ਪਰ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ।
ਹੂੰ ਨਹੀਂ, ਲੋਕਾਂ ਦੀਆਂ ਨਜ਼ਰਾਂ ਤੋਂ ਉਤਰਿਆ Akali Dal.
ਸੱਤਾ ਨਹੀਂ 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 ਨਹੀਂ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਨਜ਼ਰਾਂ 'ਚ ਉਤਰਨ ਦੇ ਕਾਰਨ ਉਹ ਇੱਕ ਅਲੱਗ ਪਹਿਲੂ ਹੈ।
ਹੂੰ
ਜੇ ਇਹ ਦੇਖ ਕੇ ਕਿਹਾ ਜਾਵੇ ਕਿ Akali Dal ਹੁਣ ਸੱਤਾ ਦੇ ਵਿੱਚ ਨਹੀਂ ਰਿਹਾ, ਆਮ ਆਦਮੀ ਪਾਰਟੀ ਆ ਗਈ ਜਾਂ ਇਸ ਤੋਂ ਪਹਿਲਾਂ ਕਾਂਗਰਸ ਆ ਗਈ, ਇਹ ਇੱਕ ਵੱਖਰਾ ਪਹਿਲੂ ਹੈ।
ਹੂੰ ਹੂੰ
ਸ਼੍ਰੋਮਣੀ Akali Dal ਜਦੋਂ ਬਣਾਇਆ ਗਿਆ ਸੀ ਸਾਡੇ ਪੁਰਖਿਆਂ ਨੇ, ਤਾਂ ਉਦੋਂ ਉਹ ਸਿੱਖੀ ਸਿਧਾਂਤਾਂ ਨਾਲ ਪ੍ਰਣਾਇਆ ਹੋਇਆ ਸੀ ਔਰ ਉਹਦੇ ਸਾਹਮਣੇ ਵੱਡੀਆਂ ਜ਼ਿੰਮੇਵਾਰੀਆਂ ਸੀ।
ਜੀ।
ਉਸ ਵੇਲੇ ਆਜ਼ਾਦੀ ਦੀ ਜੰਗ ਲੜੀ ਜਾ ਰਹੀ ਸੀ, ਦੇਸ਼ ਦੀ ਆਜ਼ਾਦੀ ਦੀ, ਔਰ ਜਿਹੜੇ ਮਹੰਤ ਸੀ ਉਹ ਗੁਰਦੁਆਰਿਆਂ ਤੇ ਕਬਜ਼ਾ ਕਰੀ ਬੈਠੇ ਸੀ।
ਹੂੰ
ਠੀਕ ਹੈ ਜੀ, ਉਹ ਕੁਰੀਤੀਆਂ ਨੂੰ ਦੂਰ ਕਰਨ ਵਾਸਤੇ ਇੱਕ ਲੜਾਈ ਲੜੀ ਗਈ। ਲੇਕਿਨ ਇੱਕ ਸਮਾਂ ਐਸਾ ਆ ਗਿਆ ਕਿ ਉਹ ਮਹੰਤਾਂ ਵਾਂਗ ਹੀ ਸਾਡੀ ਲੀਡਰਸ਼ਿਪ ਨੇ ਚੱਲਣਾ ਸ਼ੁਰੂ ਕਰਤਾ, ਕਬਜ਼ਾਧਾਰੀ ਨੀਤੀ।
ਹੂੰ ਜੀ।
ਉਸ ਕਰਕੇ ਜਿਹੜਾ ਫਰਕ ਪਿਆ। ਸ਼੍ਰੋਮਣੀ Akali Dal ਆਪਣੇ ਆਪ ਦੇ ਵਿੱਚ ਇੱਕ ਬਿਲਕੁਲ ਵਿਲੱਖਣ ਪਾਰਟੀ ਹੈ।
ਹੂੰ
ਉਹਦੀ ਹੋਂਦ ਹਸਤੀ, ਉਹਦਾ ਵੇ ਆਫ ਵਰਕ, ਉਹਦੀ ਸੋਚ ਦਾ ਪ੍ਰਗਟਾਵਾ, ਉਹਦੀ ਕਾਰਜਸ਼ੈਲੀ, ਉਹ ਸਾਰੀਆਂ ਪਾਰਟੀਆਂ ਨਾਲੋਂ ਅਲੱਗ ਹੈ।
ਹੂੰ
ਆਮ ਆਦਮੀ ਪਾਰਟੀ, ਜਿਵੇਂ ਮੈਂ ਤੁਹਾਨੂੰ ਜ਼ਿਕਰ ਕੀਤਾ, ਕਾਂਗਰਸ ਦਾ ਜ਼ਿਕਰ ਕੀਤਾ, ਬੀਜੇਪੀ ਦਾ ਜ਼ਿਕਰ ਕੀਤਾ, ਠੀਕ ਹੈ ਜੀ।
ਜੀ।
ਹੁਣ ਬੀਜੇਪੀ ਹੈ, ਉਹ ਆਰਐਸਐਸ ਤੋਂ ਸੇਧ ਲੈ ਕੇ ਚੱਲਦੀ ਹੈ।
ਜੀ।
ਰਾਸ਼ਟਰੀ ਸਵੈਮ ਸੇਵਕ ਸੰਘ ਜਿਹੜਾ ਉਹ ਜੋ ਉਹ ਕਹਿੰਦੇ ਆ ਉਹ ਸੋ ਕਰਦੇ ਆ, ਲੇਕਿਨ ਅਸੀਂ ਸੇਧ ਲੈਣੀ ਅਕਾਲ ਤਖਤ ਸਾਹਿਬ ਤੋਂ।
ਬਿਲਕੁਲ ਉਹੀ ਕਰਨਾ ਮੈਂ। ਹੂੰ ਹੂੰ
ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀਆਂ ਪਰੰਪਰਾਵਾਂ ਤੋਂ ਸੇਧ ਲੈਣੀ ਹੈ ਤੇ ਗੁਰਬਾਣੀ ਦੀ ਰੌਸ਼ਨੀ ਦੇ ਵਿੱਚ ਫੈਸਲੇ ਲੈਣੇ ਆ।
ਜੀ।
ਸਾਡਾ ਤੇ ਉਹਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਸੀ, ਪਰ ਇਹਨੂੰ ਹੰਕਾਰ ਸਮਝ ਲਈਏ ਜਾਂ ਇਹਨੂੰ ਇਹ ਸਮਝ ਲਈਏ ਕਿ ਅਸੀਂ ਤਾਂ ਵੇਖੋ ਸਾਡੇ ਤੇ ਏਡੀ ਵੱਡੀ ਬਖਸ਼ਿਸ਼ ਹੈ, ਉਹ ਬਖਸ਼ਿਸ਼ ਦੇ ਵਿੱਚ ਅਸੀਂ ਉਹ ਸਾਰਾ ਕੁਝ ਭੁੱਲ ਗਏ ਔਰ ਭੁੱਲਦੇ ਭੁੱਲਦੇ ਇੰਨੀ ਕੁ ਗਿਰਾਵਟ ਚ ਆ ਗਏ ਕਿ ਉਹ ਪਾਰਟੀਆਂ ਅੱਜ ਸਾਨੂੰ ਦੋਸ਼ੀ ਬਣਾਈ ਬੈਠੀਆਂ।
ਹੂੰ ਹੂੰ
ਉਹ ਕਹਿੰਦੇ ਆ ਕਿ ਇਹਨਾਂ ਦੇ ਗਲਤ ਫੈਸਲੇ ਅਸੀਂ ਠੀਕ ਕਰਾਂਗੇ।
ਜੀ।
ਇਹ ਲੈਵਲ ਹੈ ਗ੍ਰੈਵਿਟੀ ਦਾ।
ਨਹੀਂ, ਪਰ ਲੋਕ ਕਿਹੜੇ Akali Dal ਨੂੰ ਮੰਨਣ? ਲੋਕ ਤਾਂ ਇਸ ਚੀਜ਼ 'ਚ ਉਲਝੇ ਬੈਠੇ ਆ, ਕਿੱਧਰ ਜਾਈਏ?
ਦੇਖੋ, ਗੱਲ ਕੀ ਹੈ ਕਿ ਮੈਂ ਫਿਰ ਉੱਥੇ ਇਹੋ ਗੱਲ ਕਹਾਂਗਾ ਕਿ ਜਦੋਂ ਪਰਿਵਾਰਵਾਦ ਦੀ ਜਕੜਨ ਦੇ ਵਿੱਚ ਕੋਈ ਵੀ ਚੀਜ਼ ਆ ਜਾਵੇ ਤਾਂ ਉਹਦੇ ਤੇ ਟਾਈਮ ਤਾਂ ਲੱਗਦਾ ਹੀ ਹੈ, ਤੇ ਉਹ ਟਾਈਮ ਲੱਗ ਵੀ ਰਿਹਾ ਔਰ ਉਸ ਟਾਈਮ ਦੇ ਵਿੱਚ ਜਿਹੜਾ ਬਹੁਤ ਕੁਝ ਵਾਪਰ ਵੀ ਚੁੱਕਾ।
ਹੂੰ ਹੂੰ
ਤੁਸੀਂ ਇਹ ਦੇਖੋ, ਆ ਬੀਤੇ ਦਿਨ ਇੱਕ ਫੈਸਲਾ ਕੀਤਾ ਮੌਜੂਦਾ ਸਿੰਘ ਸਾਹਿਬਾਨਾਂ ਨੇ ਤੇ ਦੋਸ਼ੀਆਂ ਦੀ ਕਤਾਰ ਵਿੱਚ ਕੌਣ ਖੜੇ ਸੀ?
ਜੀ, ਹੂੰ
ਗਿਆਨੀ ਗੁਰਬਚਨ ਸਿੰਘ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ।
ਜੀ।
ਪਿਛਲਾ ਸੀਨ ਦੇਖੋ ਕਿ ਜਿੱਦਣ ਡੇਰਾ ਸੌਦਾ ਸਾਧ ਨੂੰ ਉਹਨਾਂ ਨੇ ਮਾਫ ਕੀਤਾ, ਉਦਣ ਉਹ ਫਸੀਲ ਤੇ ਖੜੇ ਸੀ
ਹੂੰ
ਤੇ ਉਹ ਫੈਸਲੇ ਸੁਣਾ ਰਹੇ ਸੀ। ਇਹਦਾ ਮਤਲਬ ਇਹ ਆ ਕਿ ਇਹ ਜਿਹੜਾ ਗਿਆਨੀ ਗੁਰਬਚਨ ਸਿੰਘ ਨੇ ਉਸ ਵੇਲੇ ਕੀਤਾ, ਜਿਹਦਾ ਅਸੀਂ ਉਦੋਂ ਵੀ ਵਿਰੋਧ ਕੀਤਾ 2015 ਦੇ ਵਿੱਚ, ਅੱਜ ਤੱਕ ਕਰਦੇ ਆ ਰਹੇ ਹਾਂ।
ਜੀ।
ਤੇ ਜਿਹੜੀ ਇਹ ਲੀਡਰਸ਼ਿਪ ਏ, ਜਿਨ੍ਹਾਂ ਦੇ ਕੋਲ ਵੱਡੇ ਅਹੁਦੇ ਸੀ, ਜਿਹੜੇ ਪੰਜਾਬ ਦੀ ਸੱਤਾ ਦੇ ਉੱਤੇ ਕਾਬਜ਼ ਸਨ, ਕੀ ਇਹਨਾਂ ਨੂੰ ਸਮਝ ਨਹੀਂ ਲੱਗੀ?
ਹੂੰ
ਜੇ ਇਹਨਾਂ ਨੂੰ ਸਮਝ ਲੱਗੀ ਤੇ 2 ਦਸੰਬਰ ਨੂੰ ਇਹਨਾਂ ਨੇ ਆਪਦੀ ਗਲਤੀ ਦਾ ਅਹਿਸਾਸ ਵੀ ਕੀਤਾ, ਫਿਰ ਉਸ ਗਲਤੀ ਦਾ ਅਹਿਸਾਸ ਕਰਕੇ ਵੀ, ਭੁੱਲਾਂ ਬਖਸ਼ਾ ਕੇ ਵੀ, ਤੇ ਫਿਰ ਉਹਦੇ ਵਿੱਚ ਕਹਿ ਦਿੱਤਾ ਕਿ ਰਾਜਨੀਤਿਕ ਫੈਸਲੇ ਅਸੀਂ ਅਕਾਲ ਤਖਤ ਸਾਹਿਬ ਤੋਂ ਜਾਰੀ ਹੁਕਮਨਾਮਿਆਂ 'ਚ ਨਹੀਂ ਮੰਨਦੇ।
ਜੀ। ਜੀ।
ਤੇ ਆਪਣੇ ਆਪ ਵਿੱਚ ਬੜੇ ਵੱਡੇ ਸਵਾਲ ਨੇ।
ਜੀ, ਜਿਵੇਂ ਤੁਸੀਂ ਕਿਹਾ ਕਿ ਬਾਕੀ ਪਾਰਟੀਆਂ ਪੰਥ ਬਾਰੇ, ਪੰਜਾਬ ਬਾਰੇ ਚਿੰਤਤ ਨਹੀਂ ਹੈ, Akali Dal ਚਿੰਤਤ ਹੈ। ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹ ਕਹਿੰਦੇ ਕਿ ਅਸੀਂ ਜਿਹੜੇ ਪੰਥਕ ਮਸਲੇ ਉਹਨਾਂ ਨੂੰ ਸੁਲਝਾਉਣ 'ਚ ਕੋਸ਼ਿਸ਼ ਲੱਗੇ ਹੋਏ ਆ, ਜਾਂ ਆਪਾਂ ਬੇਅਦਬੀਆਂ ਵਾਲੇ 'ਚ ਕਾਨੂੰਨ ਲੈ ਲਈਏ ਹਨਾ, ਜਾਂ ਸਰੂਪ ਚੋਰੀ ਵਾਲੀ ਗੱਲ ਲੈ ਲਈਏ। ਉਹ ਇਹ ਆਮ ਆਦਮੀ ਪਾਰਟੀ ਤਾਂ ਕਹਿੰਦੀ ਅਸੀਂ ਪੰਥਕ ਬਣਨ ਜਾ ਰਹੇ ਹਾਂ, ਤੇ Akali Dal ਕਿੱਥੇ ਨੇ ਫਿਰ?
ਮੈਂ ਉਹੀ ਗੱਲ ਕਹਿ ਰਿਹਾ ਕਿ ਹੈਪੀ ਜੀ, ਜਿਹੜਾ ਆਮ ਆਦਮੀ ਪਾਰਟੀ ਅੱਜ ਕਰ ਰਹੀ ਹੈ ਜਾਂ ਕਾਂਗਰਸ ਦਾਅਵੇ ਕਰ ਰਹੀ ਹੈ ਜਾਂ ਦੂਸਰੀਆਂ ਪਾਰਟੀਆਂ ਕਰ ਰਹੀਆਂ।
ਹੂੰ ਹੂੰ
ਹੁਣ ਰਾਤ ਇੱਕ ਟੀਵੀ ਚੈਨਲ ਦੇ ਉੱਤੇ ਮੇਰੇ ਨਾਲ ਡਿਬੇਟ 'ਚ ਇੱਕ ਕਾਂਗਰਸ ਦਾ ਬੁਲਾਰਾ ਬੈਠਾ ਸੀ, ਉਹ ਮੈਨੂੰ ਐਡਵਾਈਜ਼ ਕੀ ਦੇ ਰਿਹਾ ਹੈ?
ਜੀ।
ਉਹ ਕਹਿੰਦਾ ਜੀ ਦੇਖੋ, ਅਕਾਲੀਆਂ ਨੇ ਆਹ ਗਲਤ ਕੀਤਾ, ਅਕਾਲੀਆਂ ਨੇ ਆਹ ਗਲਤ ਕੀਤਾ। ਮੈਂ ਉਹਨੂੰ ਫਿਰ ਉਹਦਾ ਪਿਛੋਕੜ ਦੱਸਿਆ।
ਹੂੰ
ਮੈਂ ਕਿਹਾ ਕਿ ਅਸੀਂ ਤਾਂ ਮੰਨਦੇ ਹਾਂ ਕਿ ਸਾਡੇ ਜਿਹੜੇ ਆਗੂਆਂ ਨੇ ਗਲਤੀਆਂ ਕੀਤੀਆਂ, ਉਹਦਾ ਉਹਨਾਂ ਨੇ ਅਹਿਸਾਸ ਕਿਸੇ ਨਾ ਕਿਸੇ ਰੂਪ ਵਿੱਚ ਕੀਤਾ ਵੀ ਹੈ, ਕਰਨਾ ਵੀ ਪਏਗਾ, ਲੇਕਿਨ ਤੁਸੀਂ ਜਿਸ ਪਾਰਟੀ ਦੇ ਬੁਲਾਰੇ ਹੋ ਉਸ ਪਾਰਟੀ ਦੇ ਤਾਂ ਹੱਥ ਹੀ ਖੂਨ ਨਾਲ ਰੰਗੇ ਹੋਏ ਨੇ।
ਹੂੰ
ਸੋ ਮੈਂ ਇਹੋ ਹੀ ਗੱਲ ਕਹਿਣੀ ਚਾਹੁੰਦਾ ਕਿ ਇਹ ਮੌਕਾ ਕਿਉਂ ਆਇਆ?
ਹੂੰ
ਇਹ ਮੌਕਾ ਲਿਆਉਣ ਲਈ ਕਿਤੇ ਨਾ ਕਿਤੇ ਸਾਡੇ ਆਪਣੇ ਬੰਦੇ ਜ਼ਿੰਮੇਵਾਰ ਨੇ ਔਰ ਉਹਨਾਂ ਨੂੰ ਉਸ ਗੱਲ ਦਾ ਅੱਜ ਵੀ ਅਹਿਸਾਸ ਹੋਣਾ ਚਾਹੀਦਾ ਚੰਗੇ ਢੰਗ ਦੇ ਨਾਲ, ਤਾਂ ਕਿ ਭਵਿੱਖ ਦੇ ਵਿੱਚ ਜਿਵੇਂ ਮੈਂ ਅੱਗੇ ਵੀ ਇੱਕ ਕਿਸੇ ਟੀਵੀ ਚੈਨਲ ਤੇ ਉਦਾਹਰਨ ਦਿੱਤੀ ਸੀ ਕਿ ਫੋੜਾ ਆ ਜਾਂਦਾ ਨਾ, ਉਹਦੇ ਚ ਪਸ ਪੈ ਜਾਂਦੀ ਹੈ, ਰੇਸ਼ਾ ਪੈ ਜਾਂਦਾ, ਤੇ ਡਾਕਟਰ ਕੋਲ ਜਾਈਦਾ ਤੇ ਉਹ ਚੀਰਾ ਦਿੰਦਾ, ਪੱਟੀ ਕਰਦਾ, ਮਲਮ ਲਾਉਂਦਾ, ਤੇ ਫਿਰ ਉਸ ਵੇਲੇ ਮਰੀਜ਼ ਜਿਹੜਾ ਤੜਫਦਾ ਵੀ ਹੈ ਲੇਕਿਨ ਜਿਵੇਂ ਜਿਵੇਂ ਉਹਦੇ ਤੇ ਉਹ ਮਲਮ ਲੱਗਦੀ, ਉਹਨੂੰ ਆਰਾਮ ਆਉਂਦਾ ਪੱਟੀ ਦਾ, ਤਾਂ ਫਿਰ ਉਹ ਠੀਕ ਹੋ ਜਾਂਦਾ।
ਜੀ। ਹੂੰ ਜੀ। ਹੂੰ ਪਾਸ ਕੱਢਦਾ ਹੈਗਾ। ਹੂੰ ਜੀ,
ਤੇ ਫਿਰ ਮੈਂ ਇਹੋ ਹੀ ਗੱਲ ਕਹਿ ਰਿਹਾ ਕਿ ਸਾਡੀ ਲੀਡਰਸ਼ਿਪ ਦੇ ਵਿੱਚ ਜਿਹੜਾ ਪਿਛਲੇ ਸਮੇਂ ਦੇ ਵਿੱਚ ਗਿਰਾਵਟ ਆਈ ਹੈ, ਹਾਂ, ਉਹ ਜਿਹੜੀ ਹੈ ਉਹ ਦੂਰ ਕਰਨੀ ਬੜੀ ਜ਼ਰੂਰੀ ਹੈ।
Akali Dal ਨੂੰ ਕਹਿ ਰਹੇ ਤੁਸੀਂ? ਉਹ ਪਸ ਭਰ ਚੁੱਕੀ ਹੈ। ਜੀ।
ਉਹ ਅਜੇ ਵੀ ਥੋੜੀ ਥੋੜੀ, ਕਿਤੇ ਜ਼ਿਆਦਾ ਕਿਤੇ ਥੋੜੀ, ਉਹ ਜਿਹੜੀ ਹੈ ਉਹ ਘਟਾਉਣ ਦੀ ਬਹੁਤ ਲੋੜ ਹੈ। ਉਹਨੂੰ ਪੂਰੀ ਤਰ੍ਹਾਂ ਉਹ ਜ਼ਖਮ ਨੂੰ ਬਚਾਉਣ ਦੀ ਲੋੜ ਹੈਗੀ।
ਜੀ। ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਪੰਥਕ ਮਸਲਿਆਂ ਦੀ ਗੱਲ ਕਰਦਾ ਹੈ ਤਾਂ ਕੋਈ ਮਤਲਬ ਉਹ ਆਪਾਂ ਕਹਿੰਦੇ ਕੋਈ ਪ੍ਰੋਗਰਾਮ ਉਲੀਕਿਆ ਨਹੀਂ ਲੱਗਦਾ ਤੁਹਾਡਾ?
ਪ੍ਰੋਗਰਾਮ ਦੇਖੋ, ਇੱਕ ਤਾਂ ਇਹ ਆ ਕਿ ਟੱਕਰ ਜਿਹੜੀ ਹੈ ਬਹੁਤ ਵੱਡੇ ਸਰਮਾਏਦਾਰ ਘਰਾਣੇ ਦੇ ਨਾਲ ਹੈ ਤੇ ਉਹਨਾਂ ਦੇ ਸੋਰਸ ਵੀ ਬਹੁਤ ਵੱਡੇ ਆ, ਸਿਸਟਮ ਦੇ ਉੱਤੇ ਵੀ ਉਹਨਾਂ ਦਾ ਕਬਜ਼ਾ ਹੈ ਚਾਹੇ ਐਸਜੀਪੀਸੀ ਹੋਵੇ, ਚਾਹੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਜੋ ਇਸ ਵੇਲੇ ਤੁਹਾਨੂੰ ਸਮਝ ਹੀ ਹੈ ਕਿ ਜਿਹੜੇ ਜਥੇਦਾਰਾਂ ਨੇ ਫੈਸਲੇ ਕੀਤੇ ਉਹਨਾਂ ਨੂੰ ਕਿਵੇਂ ਤੋਰਿਆ ਗਿਆ ਔਰ ਕਿਵੇਂ ਉਹਨਾਂ ਨੂੰ ਦੋਸ਼ੀ ਬਣਾਇਆ ਗਿਆ।
ਹੂੰ ਜੀ, ਜੀ
ਉਹਨਾਂ ਦਾ ਗੁਨਾਹ ਕੀ ਸੀ? ਗੁਨਾਹ ਤਾਂ ਇਹੋ ਹੀ ਸੀ ਕਿ ਇਹ ਖੁਦ ਹੀ ਗਏ ਉਹਨਾਂ ਦੇ ਕੋਲ ਚੱਲ ਕੇ, ਉਹਨਾਂ ਨੂੰ ਕਿਹਾ ਜੀ ਆ ਅਸੀਂ ਗਲਤੀਆਂ ਕੀਤੀਆਂ, ਸਾਨੂੰ ਇਹਦੀ ਜੋ ਵੀ ਸਜ਼ਾ ਲੱਗਦੀ ਲਗਾਓ। ਜੇ ਉਹਨਾਂ ਨੇ ਥੋੜੀ ਜ਼ਿਆਦਾ ਲਗਾਤੀ ਹੈ, ਹਾਲਾਂਕਿ ਇਹ ਜੇ ਦੁਨਿਆਵੀ ਕਾਨੂੰਨਾਂ ਦੇ ਮੁਤਾਬਕ ਵੇਖੀਏ ਤੇ ਜਿੱਡੇ ਵੱਡੇ ਦੋਸ਼ ਸੀ ਉਹਦੇ ਵਿੱਚ ਦੁਨਿਆਵੀ ਕਾਨੂੰਨ ਦੇ ਵਿੱਚ ਤਾਂ ਸਜ਼ਾ ਮੌਤ ਵੀ ਆ ਸਕਦੀ ਹੈ, ਉਮਰ ਕੈਦ ਵੀ ਹੋ ਸਕਦੀ ਹੈ ਹਨਾ।
ਜੀ ਜੀ,
ਇੱਥੇ ਤਾਂ ਸਾਨੂੰ ਲਫ਼ਜ਼ਾਂ ਦੇ ਨਾਲ ਸਾਡਾ ਸ਼ੁੱਧੀਕਰਨ ਕਰਨ ਦੀ ਗੱਲ ਕੀਤੀ ਗਈ ਹੈ ਨਾ, ਤੇ ਅਸੀਂ ਉਹਨੂੰ ਹੀ ਇੱਕ ਵੱਡਾ ਮੰਨ ਕੇ ਕਿ ਇਹਨਾਂ ਨੇ ਜਥੇਦਾਰਾਂ ਨੇ ਤਾਂ ਬੜਾ ਵੱਡਾ ਗੁਨਾਹ ਕੀਤਾ, ਉਹਨਾਂ ਨੂੰ ਘਰਾਂ ਦੇ ਵਿੱਚ ਤੋਰਿਆ ਗਿਆ, ਉਹਨਾਂ ਦੇ ਉੱਤੇ ਲਾਂਛਨ ਲਾਏ ਗਏ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਭੰਡਿਆ ਗਿਆ।
ਹੂੰ ਜੀ, ਹੂੰ
ਤੇ ਗਲਤੀਆਂ ਤਾਂ ਸਾਡੀਆਂ ਆਪਣੀਆਂ ਸੀ ਅਸੀਂ ਇਹ ਗਲਤੀਆਂ ਕਰਦੇ ਨਾ ਹੀ ਸਾਨੂੰ ਅਕਾਲ ਤਖਤ ਸਾਹਿਬ ਤੇ ਜਾਣ ਦਾ ਮੌਕਾ ਬਣਦਾ ਇਸ ਰੂਪ ਦੇ ਵਿੱਚ ਤੇ ਨਾ ਹੀ ਉੱਥੋਂ ਸਜ਼ਾਵਾਂ ਲੱਗਦੀਆਂ।
ਜੀ, ਜੀ,
ਸੋ ਇਹ ਗਲਤੀਆਂ ਨੇ, ਇਹਨਾਂ ਦੇ ਵਿੱਚ ਸੁਧਾਰ ਦੀ ਲੋੜ ਹੈ। ਪਰ ਲੋਕ ਤਾਂ ਉਹੀ ਨੇ, ਪੁਨਰ ਸਰਜੀਤ ਦੇ ਵਿੱਚ ਵੀ ਬਹੁਤੇ ਲੋਕ ਤਾਂ ਉਧਰੋਂ ਹੀ ਆਏ ਨੇ ਨਾ ਚੱਲ ਕੇ।
ਜੀ
ਸੋ ਕਿਤੇ ਨਾ ਕਿਤੇ ਲੋਕਾਂ ਦਾ ਭਰੋਸਾ ਜਿੱਤਣ ਲਈ ਟਾਈਮ ਤਾਂ ਲੱਗੇਗਾ ਹੀ ਨਾ। ਇਹ ਠੀਕ ਹੈ ਕਿ ਕੁਝ ਬੰਦਿਆਂ ਨੇ ਇੱਧਰ ਆਣ ਕੇ ਸੈਕਰੀਫਾਈ ਕੀਤਾ ਕੁਝ ਬੰਦਿਆਂ ਨੇ ਇਹ ਗੱਲ ਕਹੀ ਹੈ ਕਿ ਠੀਕ ਹੈ ਜਿਹੜੀਆਂ ਉਸ ਵੇਲੇ ਗਲਤੀਆਂ ਹੋਈਆਂ ਅਸੀਂ ਕਹਿੰਦੇ ਰਹੇ, ਸਾਡੀ ਮੰਨੀ ਨਹੀਂ ਗੱਲ, ਪਰ ਲੋਕ ਤਾਂ ਇਹ ਕਹਿੰਦੇ ਆ ਨਾ ਕਿ ਤੁਸੀਂ ਸਾਰੇ ਇਕੱਠੇ ਹੀ ਸੀ।
ਜੀ, ਇਕੱਠੇ ਹੀ ਸੀ। ਹਾਂ ਬਿਲਕੁਲ। ਜਿਵੇਂ ਬੀਜੇਪੀ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਜਿਵੇਂ ਤੁਸੀਂ ਕਿਹਾ ਕਿ ਅਸੀਂ ਅਕਾਲ ਤਖਤ ਤੋਂ ਸੇਧ ਲੈ ਕੇ ਫਿਰ ਪੰਜਾਬ ਦੇ ਲਈ ਕੰਮ ਕਰਨਾ ਹੈਗਾ, ਵੀ ਤੁਸੀਂ ਕਹਿੰਦੇ ਹੋ ਕਿ ਬੀਜੇਪੀ ਆਰਐਸਐਸ ਦੀ ਸੁਣਦੀ ਹੈ।
ਹਾਂ ਹਾਂ।
ਪਰ ਬੀਜੇਪੀ ਬਾਰੇ ਇਹ ਵੀ ਕਿਹਾ ਜਾਂਦਾ ਕਿ ਜਿਹਦੇ ਨਾਲ ਉਹ ਸਾਂਝ ਪਾਉਂਦੀ ਹੈ ਉਹ ਖਤਮ ਹੀ ਹੋ ਜਾਂਦਾ ਬੰਦਾ। ਜਿਹੜੀ 1997 ਦੇ ਵਿੱਚ ਸਾਂਝ ਪਈ, ਤੁਹਾਨੂੰ ਨਹੀਂ ਲੱਗਦਾ ਕਿ ਅੱਜ ਸਾਰੇ ਧੜੇ ਬੀਜੇਪੀ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਖਤਮ ਵੀ ਹੋ ਸਕਦੇ ਨੇ?
ਦੇਖੋ, ਮਿਸਾਲ ਸਾਹਮਣੇ ਫਿਰ ਆਮ ਆਦਮੀ ਪਾਰਟੀ ਦੀ, ਉਹਨਾਂ ਦਾ ਕੋਈ ਕੇਡਰ ਨਹੀਂ ਸੀ, ਉਹਨਾਂ ਇੱਕ ਏਜੰਡਾ ਤੈਅ ਕੀਤਾ, ਲੋਕਾਂ ਨੂੰ ਸੁਪਨੇ ਦਿਖਾਏ, ਹਕੀਕਤ ਤਾਂ ਜੇ ਸਾਹਮਣੇ ਆਉਣੀ ਸੀ ਨਾ, ਜਦੋਂ ਉਹਨਾਂ ਨੇ ਰਾਜ ਭਾਗ ਚ ਆਉਣਾ ਸੀ ਤੇ ਹੁਣ ਆਏ ਨੇ, ਤੇ 4 ਸਾਲਾਂ ਦੇ ਵਿੱਚ ਉਹਨਾਂ ਦੇ ਉੱਤੇ ਵੀ ਬੜੇ ਵੱਡੇ ਦੋਸ਼ ਲੱਗ ਗਏ ਕਿ ਉਹਨਾਂ ਨੇ ਜਿਹੜੇ ਵਾਅਦੇ ਕੀਤੇ, ਜੋ ਚੋਣ ਮੈਨੀਫੈਸਟੋ ਜਾਰੀ ਕੀਤਾ, ਉਹਨੂੰ ਉਹਨਾਂ ਨੇ ਲਾਗੂ ਨਹੀਂ ਕੀਤਾ।
ਜੀ। ਹੂੰ
ਹਾਂਜੀ, ਇਸ ਕਰਕੇ ਇਹ ਜਿਹੜਾ ਉਸ ਵੇਲੇ ਸ਼੍ਰੋਮਣੀ Akali Dal ਸੀ, ਸ਼੍ਰੋਮਣੀ Akali Dal ਦੇ ਉੱਪਰ ਜਿਹੜਾ ਪਿਛਲੇ ਸਮੇਂ ਦੇ ਵਿੱਚ ਇੱਕ ਪਰਛਾਵਾਂ ਪਿਆ ਹੈ, ਉਹ ਪਰਛਾਵਾਂ ਜਦੋਂ ਵੀ ਦੂਰ ਹੋ ਜਾਏਗਾ ਉਦੋਂ ਹੀ ਅਸੀਂ ਇੱਕ ਨਿੱਗਰ ਰੂਪ ਦੇ ਵਿੱਚ ਅੱਗੇ ਚਲੇ ਜਾਵਾਂਗੇ।
ਨਹੀਂ, ਸਾਂਝ ਬਣੂਗੀ ਬੀਜੇਪੀ ਨਾਲ?
ਜਿੱਥੋਂ ਤੱਕ ਬੀਜੇਪੀ ਦੀ ਗੱਲ ਕਰਦਾ, ਮੈਂ ਬੀਜੇਪੀ ਦੀ ਇਹ ਗੱਲ ਕਹਿ ਰਿਹਾ ਸੀ, ਮੈਂ ਉਹ ਗੱਲ ਵਿੱਚ ਆਪਣੀ ਰਹਿ ਗਈ ਕਿ ਬੀਜੇਪੀ ਤੋਂ ਬਿਨਾਂ ਜੇ ਆਮ ਆਦਮੀ ਪਾਰਟੀ ਇੱਥੇ 92 ਵਿਧਾਇਕਾਂ ਦੇ ਨਾਲ ਸਰਕਾਰ ਬਣਾ ਸਕਦੀ ਬਿਨਾਂ ਕਿਸੇ ਗੱਠਜੋੜ ਦੇ, ਤੇ ਸ਼੍ਰੋਮਣੀ Akali Dal ਇਕੱਠਾ ਹੋ ਕੇ ਕਿਉਂ ਨਹੀਂ ਬਣਾ ਸਕਦਾ?
ਨਹੀਂ, ਤੁਸੀਂ ਕਹਿੰਦੇ ਕਿ ਉਹਨਾਂ ਨੇ ਤਾਂ ਲੁਭਾਵੇਂ ਮਤਲਬ ਪ੍ਰਚਾਰ ਕੀਤਾ, ਠੱਗੇ ਗਏ ਲੋਕ, ਤਾਂ ਫਿਰ ਉਹੀ ਕੋਸ਼ਿਸ਼ ਤੁਸੀਂ ਕਰੋਗੇ?
ਸ਼੍ਰੋਮਣੀ ਅਕਾਲੀ ਦਲ ਤਾਂ ਖੇਤਰੀ ਪਾਰਟੀ। ਨਾ ਨਾ ਨਾ, ਉਹਨਾਂ ਨੇ ਸੁਪਨੇ ਦਿਖਾਏ, ਸਾਨੂੰ ਉਹ ਸੁਪਨਿਆਂ ਨੂੰ ਲਾਗੂ ਕਰਨਾ ਚਾਹੀਦਾ, ਉਹ ਕੰਮ ਕਰਨੇ ਚਾਹੀਦੇ ਆਪਣੇ ਖਿੱਤੇ ਲਈ, ਆਪਣੀ ਕੌਮ ਲਈ, ਆਪਣੇ ਪੰਜਾਬ ਦੇ ਲਈ, ਜਿਸ ਮਕਸਦ ਲਈ Akali Dal ਬਣਿਆ, ਪੰਥ ਦੀ ਪਹਿਰੇਦਾਰੀ ਕਰਨੀ ਚਾਹੀਦੀ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਲਈ ਕੋਈ ਮਾਸਟਰ ਪਲਾਨ ਬਣਾਉਣਾ ਚਾਹੀਦਾ, Punjab ਨੂੰ ਸਵੱਛ ਪਾਣੀ ਦੇਣ ਦਾ ਪ੍ਰਬੰਧ ਕਰਨਾ ਚਾਹੀਦਾ।
ਹਾਂ। ਹੂੰ ਹੂੰ
ਅੱਜ ਤਾਂ ਪੋਲਿਊਟ ਹੋ ਗਿਆ Punjab ਦਾ ਪਾਣੀ।
ਜੀ।
ਜਿਹੜੇ ਇਲਾਕੇ ਦੇ ਵਿੱਚੋਂ ਤੁਸੀਂ ਆਉਂਦੇ ਹੋ, ਫਰੀਦਕੋਟ, ਮੁਕਤਸਰ ਸਾਹਿਬ, ਬਠਿੰਡਾ, ਤੇ ਅੱਜ ਤੁਸੀਂ ਦੇਖੋ ਉੱਥੇ ਕੀ ਹਾਲਾਤ ਬਣੇ ਪਏ ਨੇ।
ਕੈਂਸਰ ਟ੍ਰੇਨ ਚੱਲਦੀ ਉੱਥੋਂ। ਜੀ।
ਸੋ ਅਸੀਂ ਜਦੋਂ Punjab ਦੇ ਲੋਕਾਂ ਨੂੰ ਉਹ ਸਾਰਾ ਆਪਣਾ ਨਜ਼ਰੀਆ ਪੇਸ਼ ਕਰਾਂਗੇ, ਜੇ ਉਹ ਅੱਗੇ ਸਾਨੂੰ,
ਨਹੀਂ, ਹਾਲਾਤ ਅੱਜ ਤਾਂ ਨਹੀਂ ਨਾ ਬਣੇ, ਇਹ ਇਸ ਪਾਰਟੀ ਦੇ ਦੌਰਾਨ ਤਾਂ ਬਣੇ ਨਹੀਂ ਹਾਲਾਤ, ਹਾਲਾਤ ਤਾਂ ਬਣਾਏ ਗਏ ਨਾ ਪਹਿਲਾਂ ਤੋਂ ਹੀ।
ਮੈਂ ਇਹ ਗੱਲ ਕਹਿਣਾ ਕਿ ਇਹਨਾਂ ਨੇ ਕਿਹਾ ਸੀ ਕਿ ਅਸੀਂ ਉਹ ਸਾਰੇ 5 ਸਾਲਾਂ 'ਚ ਠੀਕ ਕਰ ਦਿਆਂਗੇ, ਇਹਨਾਂ ਕੋਲ ਨਹੀਂ ਹੋਏ, ਜਿਹੜੇ ਖਰਾਬ ਕੀਤੇ ਸੀ ਨਹੀਂ ਹੋਏ।
ਹੂੰ ਜਿਹੜੇ ਖਰਾਬ ਕੀਤੇ ਸੀ। ਹੂੰ
ਤੇ ਇਸ ਸਮੇਂ ਦੇ ਦਰਮਿਆਨ ਜਿਹੜੀ ਪਾਰਟੀ ਦੀ ਆਪਾਂ ਗੱਲ ਕਰ ਰਹੇ ਹਾਂ, ਸ਼੍ਰੋਮਣੀ Akali Dal ਆ ਸਾਡੀ ਪਾਰਟੀ ਦੀ, ਉਹ ਆਪਣੀਆਂ ਗਲਤੀਆਂ ਨੂੰ ਜਦੋਂ ਪ੍ਰਵਾਨ ਕਰ ਚੁੱਕਾ, ਗਲਤੀਆਂ ਦੇ ਅਹਿਸਾਸ ਤੋਂ ਬਾਅਦ ਉਹ ਇੱਕ ਆਪਣੀ ਚੰਗੀ ਸੋਚ ਲੈ ਕੇ ਜਦੋਂ ਅੱਗੇ ਆਵੇਗਾ ਤੇ ਆਪਣੇ ਆਪ ਹੀ ਸ਼੍ਰੋਮਣੀ Akali Dal ਇੱਕ ਤੰਦਰੁਸਤ ਰੂਪ ਦੇ ਵਿੱਚ ਚੰਗੇ ਕੰਮ ਕਰਨ ਲਈ ਜਾਣਿਆ ਜਾਏਗਾ।
ਜੀ। ਹੂੰ ਜੇ ਸੇਧ ਦੀ ਗੱਲ, ਜਿਵੇਂ ਤੁਸੀਂ ਬੀਜੇਪੀ ਦੀ ਕਿਹਾ ਕਿ ਆਰਐਸਐਸ ਤੋਂ ਸੇਧ ਲੈਂਦਾ, ਜੇ ਕੱਲ ਨੂੰ ਬੀਜੇਪੀ ਨਾਲ ਸਾਂਝ ਪੈਂਦੀ ਹੈ Akali Dal ਦੀ, ਤਾਂ ਫਿਰ ਸੇਧ ਕਿੱਥੋਂ ਲਓਗੇ?
ਦੇਖੋ ਜੀ, ਮੈਂ ਤਾਂ ਇਸ ਹੱਕ ਦੇ ਵਿੱਚ ਹੀ ਨਹੀਂ। ਮੈਂ ਗੱਲ ਕਹਿਣਾ ਕਿ ਖੇਤਰੀ ਪਾਰਟੀ ਨੂੰ ਆਪਣਾ ਏਜੰਡਾ ਜਿਹੜਾ ਹੈ ਬੜੇ ਚੰਗੇ ਰੂਪ ਦੇ ਵਿੱਚ ਲਾਗੂ ਕਰਵਾਉਣ ਲਈ ਇੱਕ ਵਿਸ਼ਵਾਸ ਜਿੱਤਣਾ ਚਾਹੀਦਾ ਮੁੜ ਤੋਂ ਪੰਜਾਬੀਆਂ ਦਾ, ਤੇ ਕਿਸੇ ਨਾਲ ਸਾਂਝ ਨਹੀਂ ਪਾਉਣੀ ਚਾਹੀਦੀ, ਕਿਸੇ ਨਾਲ ਵੀ।
ਸਾਂਝ ਨਹੀਂ ਪਾਉਣੀ ਚਾਹੀਦੀ। ਹੂੰ
ਸਾਨੂੰ ਆਪਣੀ ਦ੍ਰਿੜਤਾ ਦੇ ਨਾਲ, ਆਪਣੇ ਸੰਕਲਪ ਦੇ ਨਾਲ ਅੱਗੇ ਵਧਣਾ ਚਾਹੀਦਾ। ਤੇ ਇੱਥੇ ਸ਼੍ਰੋਮਣੀ Akali Dal, ਜੇ ਆਮ ਆਦਮੀ ਪਾਰਟੀ ਦਿੱਲੀ ਤੋਂ ਕੇਜਰੀਵਾਲ ਇੱਕ ਬਣਾ ਸਕਦਾ, ਇੱਥੇ ਸਮੁੱਚੇ ਸਿਸਟਮ ਦੇ ਵਿੱਚ ਲਿਆ ਕੇ ਸਰਕਾਰ ਬਣਾ ਸਕਦਾ, ਤਾਂ ਜਿਹੜੇ ਅਸੀਂ ਇਸ ਖਿੱਤੇ ਦੇ ਲੋਕ ਆ, ਅਸੀਂ ਤਾਂ ਇੱਥੇ ਹੀ ਜੰਮੇ ਆ, ਇੱਥੇ ਹੀ ਪਲੇ ਆ, ਇੱਥੇ ਹੀ ਵੱਡੇ ਹੋਏ ਆ, ਇੱਥੇ ਹੀ ਸਿਆਸਤ ਕਰ ਰਹੇ ਆ। ਸਾਨੂੰ ਲੋਕਾਂ ਨੇ ਪ੍ਰਵਾਨ ਵੀ ਕੀਤਾ, ਲੋਕਾਂ ਨੇ ਸਾਨੂੰ ਵੱਡੇ ਅਹੁਦੇ ਵੀ ਦਿੱਤੇ, ਬਹੁਤ ਮਾਣ ਬਖਸ਼ਿਆ, ਤੇ ਗਾਂਹ ਕਿਉਂ ਨਹੀਂ ਦੇਣਗੇ? ਗਲਤੀਆਂ ਸਾਡੀਆਂ ਨੇ, ਉਹਨਾਂ ਗਲਤੀਆਂ ਨੂੰ ਖੁੱਲੇ ਮਨ ਨਾਲ ਮੰਨਣ ਦੀ ਲੋੜ ਹੈਗੀ।
ਜੀ, ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਲਈ, ਧੰਨਵਾਦ।
ਧੰਨਵਾਦ ਜੀ, ਧੰਨਵਾਦ।